ਫਿਰ ਢਾਹ ਕੇ ਫਿਰ ਬਣਾਇਆ।
ਪੁਰਾਣਾ ਬਹੁਤ
ਪੁਰਾਣਾ ਹੀ, ਪਰ ਚੱਲਣ ਵਾਲੇ ਚੱਲੀ ਜਾਂਦੇ ਆ।
ਪੁਰਾਣਾ ਚੱਕਰ ਇਹ ਹੈ ਨਾ ਜੀ।
ਪੁਰਾਣਾ ਸੀ ਇਹ।
ਕੀ ਕਹਿ ਰਹੇ? ਫਾਈਲ ਇਹਨੂੰ ਭਰੀ ਨੂੰ ਕਿੰਨੀ ਟਾਈਮ ਹੋ ਗਈ? ਗੇੜੇ ਕੱਢੀ ਜਾਂਦਾ, ਗੇੜੇ ਕੱਢੀ ਜਾਂਦਾ। ਆ ਤੀਜੀ ਵਾਰੀ ਫਾਈਲ ਭਰੀ ਆ, ਦੱਸੋ ਫਿਰ।
ਸਹੀ ਪਈ ਆ।
ਹਾਂ।
ਇਹਨੂੰ ਝਟਕਾ ਕਿੱਡਾ ਮਾਰਤਾ ਉਹਨੇ, ਇਹ ਵੀ ਸਿੱਟਤੀ।
ਆਹ ਵਾਲਾ ਬੰਦ।
ਡਾਟ ਸੀ ਕਿ ਨਹੀਂ?
ਪੁਰਾਣਾ ਹੀ ਹੈ ਜੀ, ਡਾਟ ਹੀ ਸੀ। ਗਲੇ। 6:30 ਡਿੱਗੀ ਹੈ।
ਸਵੇਰੇ ਹੈ?
ਹਾਂ।
ਸੁੱਤੇ ਪਏ ਹੋਣਗੇ ਥੱਲੇ।
ਹਾਂ, ਥੱਲੇ ਯਾਰ, ਇਹ ਤਾਂ ਵਿਚਾਰਾ ਬਾਹਰ ਗਿਆ ਗੇੜਾ ਕੱਢਣ ਕੁਦਰਤੀ।
ਅੱਛਾ।
ਤੇ ਮੁੰਡਾ ਤਾਂ ਥੱਲੇ ਹੀ ਕੱਢਿਆ ਵਿੱਚੋਂ ਦੇ। ਅੱਛਾ, ਤੁਸੀਂ ਵੀ ਇੱਥੇ ਅੰਦਰ ਹੀ ਸੀ? ਹਾਂ।
ਇਹਨਾਂ ਤੇ ਨਾਂ ਵੀ ਹੈ ਜੀ, ਇਹਨਾਂ ਨੇ ਆਵਾਜ਼ ਵੀ ਉਹਨਾਂ ਨੇ ਵਿਚਾਰਿਆਂ ਨੇ ਤਿੰਨ ਵਾਰੀ।
ਤੀਜੀ ਇਹ ਨਾ ਕਰੇ ਪਟਵਾਰੀਆਂ ਤੋਂ ਖੋਲਿਆ।
ਮੈਨੂੰ ਤਾਂ ਆਹ ਘਰ ਵਾਲਾ ਵੀ ਡਿੱਗਣ ਵਾਲਾ ਲੱਗਦਾ ਯਾਰ, ਜਿਹੜਾ ਅੱਗੇ ਬੈਠੇ ਭਈਏ। ਉਹ ਮੈਂ ਹੁਣ ਟੱਪ ਕੇ ਆਇਆ ਨਾ, ਤੇੜਾਂ ਜਿਹੀਆਂ ਦਿਖੀ ਜਾਂਦੀਆਂ ਉਹਦੇ ਵੀ।
ਹਾਂਜੀ ਨਰੇਸ਼ ਜੀ, ਕੀ ਸਾਰਾ ਵਾਕਿਆ ਹੋਇਆ?
ਇਹ ਜੀ ਤੜਕੇ 6:30 ਵਜੇ ਛੱਤ ਡਿੱਗੀ ਆ। ਮੈਂ ਅੰਦਰ ਉਹਨਾਂ ਨੂੰ ਕਿਹਾ, ਮੈਨੂੰ ਕੱਢ ਲਓ, ਕੱਢ ਲਓ। ਮੈਂ ਉੱਠ ਕੇ ਬਾਹਰ ਆਇਆ, ਬਾਹਰ ਖੋਲ੍ਹਿਆ, ਫਿਰ ਸਾਡੇ ਗੁਆਂਢੀ ਉੱਠ ਕੇ ਆਏ, ਸਾਰੀ ਛੱਤ ਉੱਤੇ ਉੱਤੇ ਡਿੱਗੀ ਆ।
ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਵੀ ਛੱਤ ਦੀ ਜਿਹੜੀ ਹਾਲਤ ਇਹੋ ਜਿਹੀ ਹੈ?
ਉਹ ਬਈ ਤੇ ਮੈਂ ਤਿੰਨ ਚਾਰ ਵਾਰੀ ਕਮੇਟੀ ਜਾ ਆਇਆ, ਫਾਈਲ ਭਰੀ ਵੀ ਆ, ਤਿੰਨ ਵਾਰੀ ਭਰਤੀ ਫਾਈਲ, ਇਹਦਾ ਕੋਈ ਸਾਨੂੰ ਹਜੇ ਕੋਈ ਨਹੀਂ ਬਣਿਆ।
ਇਹਦਾ ਕੀ ਕਾਰਨ ਬਣਿਆ ਜਿਹੜਾ ਛੱਤ ਡਿੱਗੀ ਹੈ? ਕਿ ਮੀਂਹ ਮੂੰਹ ਦੇ ਵਿੱਚ?
ਮੀਂਹ 'ਚ ਹੀ ਡਿੱਗੀ ਹੈ ਜੀ।
ਮੀਂਹ ਕਾਰਨ।
ਹੂੰ।
ਕੋਈ ਮੰਗ ਕਰਦੇ ਹੋ ਸਰਕਾਰ ਤੋਂ?
ਵੀ ਸਾਨੂੰ ਮਦਦ ਕੀਤੀ ਜਾਵੇ, ਸਾਡੀ ਫਾਈਲ ਕਲੀਅਰ ਕੀਤੀ ਜਾਵੇ।
ਬਾਈ, ਕੀ ਨਾਂ ਹੈ ਆਪਣਾ ਤੇ ਕੀ ਗੱਲਬਾਤ ਹੈ ਤੁਹਾਡੇ ਗੁਆਂਢ 'ਚ ਜਿਹੜੀ?
ਮੈਂ ਜੀ ਮੇਰਾ ਨਾਮ ਜਸਕਰਨ ਸਿੰਘ ਹੈ ਜੀ। ਮੇਰੇ ਨਾਲ ਅਸ਼ਵਨੀ ਕੁਮਾਰ ਜੀ ਹੈ ਜੀ, ਜਿਨ੍ਹਾਂ ਦੀ ਅੱਜ ਸਵੇਰੇ ਛੱਤ ਡਿੱਗ ਪਈ। ਐਕਚੁਅਲੀ ਕੀ ਆ, ਅਸੀਂ ਸਵੇਰੇ ਜਦੋਂ ਉੱਠੇ ਤਾਂ ਆਪਣੇ ਛੱਤ ਤੇ ਟਹਿਲ ਰਹੇ ਸੀਗੇ, ਉਹ ਇੱਕੋ ਦਮ ਸਾਨੂੰ ਕਿਸੇ ਚੀਜ਼ ਦੀ ਬਹੁਤ ਜ਼ਿਆਦਾ ਧਮਾਕੇ ਦੀ ਆਵਾਜ਼ ਆਈ। ਦੇਖਿਆ ਕਿ ਜਿਹੜੀ ਛੱਤ ਹੈ ਸਾਹਮਣੇ ਗੁਆਂਢੀ ਹੈ, ਸਾਨੂੰ ਸਾਹਮਣੇ ਆਪਸ 'ਚ ਛੱਤ ਦਿਖਦੀ ਹੈ ਸਾਡੇ ਉਹਦੇ ਉੱਤੋਂ, ਛੱਤ ਦੇ ਉੱਤੋਂ, ਤਾਂ ਦੇਖਿਆ ਇੱਕੋ ਦਮ ਜਿਹੜੀ ਛੱਤ ਥੱਲੇ ਕਲੈਪਸ ਹੋ ਕੇ ਡਿੱਗ ਪਈ। ਫਿਰ ਸਾਰਿਆਂ ਨੇ ਰੌਲਾ ਪਾਇਆ, ਭੱਜ ਕੇ ਆਸੇ-ਪਾਸੇ ਨਾਲ ਗੁਆਂਢੀਆਂ ਦੇ ਘਰੋਂ ਵੜ ਕੇ ਅਸੀਂ ਉਹਨਾਂ ਨੂੰ ਥੱਲੇ ਨੱਪੇ ਪਏ ਸੀ ਦੋਨੋਂ ਜੀ, ਉਹਨਾਂ ਨੂੰ ਥੱਲੋਂ ਕੱਢਿਆ ਤੇ ਬੜੀ ਮੁਸ਼ਕਲ ਹਾਲਾਤਾਂ ਵਿੱਚ ਉਹਨਾਂ ਦੀ ਵਿਚਾਰਿਆਂ ਦੀ ਬਚਤ ਹੋ ਪਾਈ ਹੈ।
ਚੱਲ ਜੀ, ਕੀ ਵਾਕਿਆ ਹੋਇਆ ਇਹ ਅੱਜ ਸਵੇਰੇ?
ਵਾਕਿਆ ਇਹ ਹੈ ਜੀ, 6:30 ਵਜੇ ਮੈਨੂੰ ਫੋਨ ਆਇਆ ਜੀ ਇਹਨਾਂ ਦੇ ਗੁਆਂਢੀ ਦਾ, ਮੇਰੇ ਵਾਰਡ ਵਿੱਚ ਇਹਨਾਂ ਦੇ ਸੁੱਤੇ ਪਏ ਦੇ ਵਿਚਾਰਿਆਂ ਦੇ ਉੱਪਰ ਛੱਤ ਡਿੱਗ ਪਈ ਹੈ ਜੀ। ਜਦੋਂ ਆ ਕੇ ਮੌਕੇ ਤੇ ਆਏ ਆ ਤਾਂ ਨਰੇਸ਼ ਕੁਮਾਰ ਹੈ ਜੀ ਇਹ, ਇਹਦਾ ਬੇਟਾ ਤੇ ਇਹਦੀ ਵਾਈਫ ਉਹਦੇ ਥੱਲੇ ਦਬੇ ਹੋਏ ਸੀ ਤੇ ਸਮਾਨ ਹਟਾ ਕੇ ਉਹਨਾਂ ਨੂੰ ਥੱਲੋਂ ਕੱਢਿਆ ਗਿਆ। ਇਹ ਪਰਿਵਾਰ ਨੇ ਜੀ ਤਿੰਨ ਵਾਰੀ ਫਾਈਲਾਂ ਭਰੀਆਂ ਜੀ, ਨਗਰ ਕੌਂਸਲ 'ਚ ਵੀ ਲਗਾਤਾਰ ਗੇੜੇ ਕੱਢ ਰਹੇ ਜੀ। ਸਰਕਾਰਾਂ ਨੂੰ ਵੀ ਸਾਡੀ ਬੇਨਤੀ ਹੈ ਵੀ ਤੁਸੀਂ ਸੈਂਟਰ ਸਰਕਾਰ ਦੀ ਸਕੀਮ ਹੈ ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਸ ਦੇ ਅਧੀਨ ਇਹਨਾਂ ਨੇ ਤਿੰਨ ਵਾਰੀ ਫਾਈਲ ਭਰੀ ਹੈ, ਇਹਨਾਂ ਨੂੰ ਹਜੇ ਤੱਕ ਕੋਈ ਪੈਸਾ ਨਹੀਂ ਮਿਲਿਆ, ਕੋਈ ਇਹਨਾਂ ਦੀ ਇਨਵੈਸਟੀਗੇਸ਼ਨ ਨਹੀਂ ਹੋਈ।
ਕਿੰਨੇ ਜਣੇ ਜ਼ਖਮੀ ਹੋਏ ਆ ਇਸ ਚੀਜ਼ ਤੋਂ?
ਪਰਿਵਾਰ ਦੇ ਤਿੰਨ ਜੀ ਹੈ ਜੀ ਇਹ, ਬੇਟਾ ਉਹਦਾ ਨਰੇਸ਼ ਕੁਮਾਰ ਦਾ ਤੇ ਉਹਦੀ ਵਾਈਫ ਜਿਹੜੇ ਉਹ ਅੰਦਰ ਆਏ, ਉਹਨਾਂ ਦੇ ਸੱਟਾਂ ਵੱਜੀਆਂ ਜੀ।
ਹੁਣ ਕੀ ਇਹਨਾਂ ਪਰਿਵਾਰ ਵੱਲੋਂ ਕੋਈ ਮੰਗ ਕੀਤੀ ਜਾ ਰਹੀ ਹੈ?
ਪਰਿਵਾਰ ਵੱਲੋਂ ਮੰਗ ਜੀ, ਪਰਿਵਾਰ ਤਾਂ ਲਗਾਤਾਰ ਸਰਕਾਰ ਅੱਗੇ ਵੀ ਅਪੀਲ ਕਰਦਾ ਜੀ ਵੀ ਇਸ ਪਰਿਵਾਰ, ਇਹੋ ਜਿਹੇ ਪਰਿਵਾਰਾਂ ਦੀ ਤਾਂ ਮਦਦ ਕਰਨੀ ਵੀ ਜ਼ਰੂਰੀ ਹੈ ਜੀ। ਉਹ ਅਸੀਂ ਫਿਗਰਾਂ ਦਿੰਨੇ ਆ ਜੀ, ਅਸੀਂ ਇੰਨੇ ਮਕਾਨ ਬਣਵਾਤੇ ਆ ਜੀ, ਆਹ ਹਾਲਾਤ ਆਪਾਂ ਅੱਜ ਵੇਖੇ ਹੀ ਹੈ ਜੀ।